ਕਿਸੇ ਨੇ ਬਹੁਤ ਸੋਹਣੀ ਗੱਲ ਕਹੀ ਹੈ ਕਿ ਮਹਿੰਗੇ ਕੱਪੜੇ ਤਾਂ ਦੁਕਾਨ ਦੇ ਪੁਤਲੇ ਵੀ ਪਹਿਨਦੇ ਹਨ। ਜੇਕਰ ਤੁਸੀਂ ਆਪਣੀ ਪਹਿਚਾਣ ਬਣਾਉਣੀ ਹੈ ਤਾਂ ਆਪਣਾ ਵਿਵਹਾਰ ਚੰਗਾ ਕਰੋ। ਇੱਕ ਬਹੁਤ ਛੋਟੀ ਜਿਹੀ ਕਹਾਣੀ ਸੁਣਾਉਂਦੇ ਹਾਂ। ਇੱਕ ਮਹਿਲਾ ਘਰ ਵਿੱਚ ਰਸੋਈ ਵਿੱਚ ਕੰਮ ਕਰ ਰਹੀ ਸੀ। ਉਦੋਂ ਹੀ ਦਰਵਾਜ਼ੇ ਦੀ ਘੰਟੀ ਵੱਜੀ ਅਤੇ ਉਹ ਔਰਤ ਜਦੋਂ ਜਾ ਕੇ ਦਰਵਾਜ਼ਾ ਖੋਲ੍ਹਦੀ ਹੈ ਅਤੇ ਦੇਖਦੀ ਹੈ ਕਿ ਤਿੰਨ ਮਹਾਤਮਾ ਉਸਦੇ ਦਰਵਾਜ਼ੇ 'ਤੇ ਖੜ੍ਹੇ ਹਨ। ਉਹ ਔਰਤ ਉਹਨਾਂ ਨੂੰ ਕਹਿੰਦੀ ਹੈ ਕਿ ਮਹਾਤਮਾ ਜੀ, ਤੁਹਾਡਾ ਸਵਾਗਤ ਹੈ, ਅੰਦਰ ਆਓ, ਕਿਵੇਂ ਤੁਹਾਡੀ ਸੇਵਾ ਕਰ ਸਕਦੇ ਹਾਂ? ਉਹਨਾਂ ਮਹਾਤਮਾਵਾਂ ਨੇ ਕਿਹਾ ਕਿ ਨਹੀਂ, ਅਸੀਂ ਇਸ ਤਰ੍ਹਾਂ ਨਹੀਂ ਆਵਾਂਗੇ, ਅਸੀਂ ਤਾਂ ਬਹੁਤ ਦੂਰ ਤੋਂ ਆਏ ਹਾਂ, ਅਸੀਂ ਭੋਜਨ ਕਰਨਾ ਹੈ। ਜੇਕਰ ਤੁਹਾਡੇ ਭੋਜਨ ਤਿਆਰ ਹੈ ਤਾਂ ਦੱਸੋ, ਅਸੀਂ ਪ੍ਰਸ਼ਾਦੀ ਪਾਉਣਾ ਚਾਹੁੰਦੇ ਹਾਂ, ਨਹੀਂ ਤਾਂ ਅਸੀਂ ਚਲੇ ਜਾਵਾਂਗੇ। ਉਸ ਔਰਤ ਨੇ ਕਿਹਾ ਕਿ ਨਹੀਂ ਨਹੀਂ, ਬਸ ਮੈਂ ਰਸੋਈ ਵਿੱਚ ਹੀ ਸੀ, ਹੁਣੇ ਖਾਣਾ ਤਿਆਰ ਕਰ ਦਿੰਦੀ ਹਾਂ, ਭੋਜਨ ਹੁਣੇ ਬਣ ਜਾਵੇਗਾ, ਪ੍ਰਸਾਦੀ ਵੀ ਬਣ ਜਾਵੇਗੀ, ਤੁਸੀਂ ਪਰੇਸ਼ਾਨ ਨਾ ਹੋਵੋ। ਮਹਾਤਮਾ ਜੀ ਨੇ ਕਿਹਾ, ਤੇਰੇ ਪਤੀ ਘਰ ਵਿੱਚ ਹਨ? ਉਸ ਔਰਤ ਨੇ ਕਿਹਾ, ਨਹੀਂ, ਪਤੀ ਘਰ ਵਿੱਚ ਨਹੀਂ ਹੈ। ਤਿੰਨੇ ਮਹਾਤਮਾ ਵਾਪਸ ਜਾਣ ਲੱਗੇ। ਉਸ ਔਰਤ ਨੇ ਕਿਹਾ ਕਿ ਨਹੀਂ ਨਹੀਂ, ਉਹ ਆ ਜਾਣਗੇ, ਮਾਰਕੀਟ ਗਏ ਹੋਏ ਹਨ। ਤਾਂ ਬਾਬਾ ਜੀ ਨੇ ਕਿਹਾ, ਠੀਕ ਹੈ, ਜਦੋਂ ਤੁਹਾਡੇ ਪਤੀ ਆ ਜਾਣ ਉਦੋਂ ਅਸੀਂ ਘਰ ਵਿੱਚ ਆਵਾਂਗੇ, ਫਿਰ ਪ੍ਰਸ਼ਾਦੀ ਪਾਵਾਂਗੇ ਤੇ ਚਲੇ ਜਾਵਾਂਗੇ। ਉਸ ਔਰਤ ਨੇ ਕਿਹਾ, ਠੀਕ ਹੈ, ਪਰ ਆਪਣੇ ਨਾਮ ਤਾਂ ਦੱਸੋ, ਤੁਹਾਡਾ ਕੀ ਨਾਮ ਹੈ, ਕਿੱਥੋਂ ਆਏ ਹੋ? ਤਾਂ ਜੋ ਵਿਚਕਾਰ ਖੜ੍ਹੇ ਸਨ ਮਹਾਤਮਾ, ਤਾਂ ਉਹਨਾਂ ਨੇ ਕਿਹਾ ਕਿ ਮੇਰਾ ਨਾਮ ਪ੍ਰੇਮ ਹੈ, ਮੇਰੇ ਸੱਜੇ ਪਾਸੇ ਜੋ ਖੜ੍ਹੇ ਹਨ ਉਹ ਧਨ ਹੈ, ਖੱਬੇ ਪਾਸੇ ਜੋ ਖੜ੍ਹੇ ਹਨ ਉਹ ਸਫਲਤਾ ਹੈ। ਹੁਣ ਤੁਹਾਡੇ ਪਤੀ ਆ ਜਾਣ ਤਾਂ ਉਹਨਾਂ ਨਾਲ ਗੱਲ ਕਰ ਲੈਣਾ, ਫਿਰ ਅਸੀਂ ਅੰਦਰ ਆਵਾਂਗੇ। ਉਸ ਔਰਤ ਨੇ ਕਿਹਾ, ਠੀਕ ਹੈ, ਤੇ ਬਹੁਤ ਖੁਸ਼ ਹੋਈ ਕਿ ਕੀ ਗੱਲ ਹੈ, ਅੱਜ ਤਾਂ ਦਰਵਾਜ਼ੇ 'ਤੇ ਪ੍ਰੇਮ ਨਾਮ ਦੇ ਸਾਧੂ ਆਏ ਹਨ, ਧਨ ਨਾਮ ਅਤੇ ਸਫਲਤਾ ਨਾਮ ਦੇ ਸਾਧੂ ਆਏ ਹਨ, ਸਾਰੀਆਂ ਖੁਸ਼ੀਆਂ ਮੇਰੇ ਘਰ ਵਿੱਚ ਆ ਗਈਆਂ। ਤਾਂ ਉਹ ਜਾ ਕੇ ਭੋਜਨ ਤਿਆਰ ਕਰਨ ਲੱਗੀ। ਇੰਨੇ ਵਿੱਚ ਉਸਦਾ ਪਤੀ ਆ ਗਿਆ। ਪਤੀ ਨੂੰ ਉਸਨੇ ਸਾਰੀ ਗੱਲ ਦੱਸੀ। ਪਤੀ ਨੇ ਕਿਹਾ, ਫਿਰ ਭੋਜਨ ਪ੍ਰਸ਼ਾਦੀ ਤਿਆਰ ਕਰੋ। ਉਹ ਬੋਲੀ, ਹਾਂ, ਬਸ ਬਣ ਹੀ ਰਿਹਾ ਹੈ। ਤੇ ਬੋਲੇ, ਜਾਓ ਬੁਲਾ ਕੇ ਲੈ ਆਓ। ਔਰਤ ਗਈ ਤਾਂ ਦੇਖਿਆ ਕਿ ਦੂਰ ਬੈਠੇ ਹੋਏ ਸਨ। ਉਸਨੇ ਮਹਾਤਮਾ ਨੂੰ ਕਿਹਾ ਕਿ ਆ ਜਾਓ ਜੀ, ਆ ਗਏ ਮੇਰੇ ਪਤੀ। ਤਾਂ ਜੋ ਵਿੱਚ ਖੜ੍ਹੇ ਹੋਏ ਬਾਬਾ ਜੀ ਸਨ, ਤਾਂ ਉਹਨਾਂ ਨੇ ਕਿਹਾ, ਦੇਖੋ ਬੇਟਾ, ਅਸੀਂ ਤਿੰਨੇ ਇਕੱਠੇ ਕਿਸੇ ਦੇ ਘਰ ਵਿੱਚ ਵੀ ਪ੍ਰਵੇਸ਼ ਨਹੀਂ ਕਰਦੇ। ਹੁਣ ਤੂੰ ਜਾ, ਜਾ ਕੇ ਆਪਣੇ ਪਤੀ ਨੂੰ ਪੁੱਛ ਕੇ ਸਾਡੇ ਤਿੰਨਾਂ ਵਿੱਚੋਂ ਕਿਸ ਨੂੰ ਅੰਦਰ ਬੁਲਾਉਣਾ ਚਾਹੁੰਦੇ ਹਨ, ਪ੍ਰੇਮ ਨੂੰ, ਧਨ ਨੂੰ, ਸਫਲਤਾ ਨੂੰ। ਜਿਸ ਨੂੰ ਤੁਸੀਂ ਬੁਲਾਉਣਾ ਚਾਹੋਗੇ ਉਹ ਤੁਹਾਡੇ ਘਰ ਪ੍ਰਵੇਸ਼ ਕਰ ਜਾਵੇਗਾ। ਉਹ ਔਰਤ ਕਨਫਿਊਜ਼ ਹੋ ਗਈ ਕਿ ਕੀ ਕਰਾਂਗੇ, ਇਹ ਤਾਂ ਉਲਝਣ ਵਿੱਚ ਪਾ ਗਏ, ਪਰ ਠੀਕ ਹੈ, ਕੋਈ ਇੱਕ ਵੀ ਆ ਗਿਆ ਤਾਂ ਵੀ ਸਭ ਕੁਝ ਠੀਕ ਹੀ ਰਹੇਗਾ। ਉਹ ਗਈ ਤੇ ਜਾ ਕੇ ਆਪਣੇ ਪਤੀ ਨੂੰ ਦੱਸਿਆ ਕਿ ਦੇਖੋ, ਤਿੰਨੇ ਇਕੱਠੇ ਨਹੀਂ ਆਉਣਗੇ, ਕੋਈ ਇੱਕ ਹੀ ਅੰਦਰ ਆਵੇਗਾ, ਹੁਣ ਤੁਸੀਂ ਦੱਸੋ ਕਿਸ ਨੂੰ ਬੁਲਾਈਏ? ਪਤੀ ਨੇ ਕਿਹਾ, ਧਨ ਬੁਲਾ ਲੈਂਦੇ ਹਾਂ, ਪੈਸਾ ਹੀ ਪੈਸਾ ਹੋਵੇਗਾ, ਕੋਈ ਟੈਨਸ਼ਨ ਨਹੀਂ। ਪਤਨੀ ਕਹਿਣ ਲੱਗੀ, ਤੁਸੀਂ ਤਾਂ ਦਿਨ ਭਰ ਪੈਸਾ ਪੈਸਾ ਕਰਦੇ ਹੋ, ਨਹੀਂ ਨਹੀਂ, ਸਫਲਤਾ ਬੁਲਾਉਂਦੇ ਹਾਂ।
ਸਫਲਤਾ ਆ ਜਾਵੇਗੀ ਤਾਂ ਸਭ ਚੰਗਾ ਹੀ ਚੰਗਾ ਹੋਵੇਗਾ ਨਾ, ਪੈਸਾ ਤਾਂ ਆਪਣੇ ਆਪ ਆ ਜਾਵੇਗਾ। ਇਸੇ ਗੱਲ ਤੇ ਦੋਨਾਂ ਵਿੱਚ ਬਹਿਸ ਚੱਲਦੀ ਰਹੀ। ਫਿਰ ਉਹਨਾਂ ਨੇ ਕਿਹਾ, ਠੀਕ ਹੈ, ਮਹਾਤਮਾ ਜੀ ਤੇ ਛੱਡ ਦੇਵੋ, ਜਿਸ ਨੇ ਆਉਣਾ ਹੋਵੇਗਾ ਉਹ ਆ ਜਾਣਗੇ। ਉਹ ਔਰਤ ਗਈ ਦਰਵਾਜ਼ੇ ਤੇ ਤੇ ਜਾ ਕੇ ਉਹਨਾਂ ਮਹਾਤਮਾਵਾਂ ਨੂੰ ਕਿਹਾ ਕਿ ਦੇਖੋ, ਮੇਰੇ ਪਤੀ ਅਤੇ ਮੈਂ ਗੱਲਬਾਤ ਕੀਤੀ ਅਤੇ ਅਸੀਂ ਕਿਸੇ ਨਤੀਜੇ ਤੇ ਨਹੀਂ ਪਹੁੰਚ ਸਕੇ, ਪਰ ਧਨ ਅਤੇ ਸਫਲਤਾ ਵਿੱਚੋਂ ਜੋ ਆਉਣਾ ਚਾਹੇ ਆ ਜਾਵੇ। ਜਿਵੇਂ ਹੀ ਉਹ ਔਰਤ ਨੇ ਕਿਹਾ, ਤਿੰਨੇ ਹੀ ਮਹਾਤਮਾ ਪਲਟ ਗਏ ਅਤੇ ਜਾਣ ਲੱਗੇ। ਔਰਤ ਨੇ ਕਿਹਾ, ਕੀ ਹੋਇਆ, ਤੁਸੀਂ ਜਾ ਕਿਉਂ ਰਹੇ ਹੋ? ਜੋ ਵਿਚਕਾਰ ਖੜ੍ਹੇ ਸਨ ਮਹਾਤਮਾ ਜੀ, ਜਿਨ੍ਹਾਂ ਦਾ ਨਾਮ ਪ੍ਰੇਮ ਸੀ, ਉਹਨਾਂ ਨੇ ਕਿਹਾ, ਅਸੀਂ ਇਸ ਤਰ੍ਹਾਂ ਹੀ ਇੱਕ ਦਰਵਾਜ਼ੇ ਤੋਂ ਦੂਜੇ ਦਰਵਾਜ਼ੇ ਤੇ ਜਾਂਦੇ ਹਾਂ ਅਤੇ ਇਮਤਿਹਾਨ ਲੈਂਦੇ ਹਾਂ ਲੋਕਾਂ ਦਾ। ਜੋ ਲਾਲਚ ਵਿੱਚ ਆ ਕੇ ਪੈਸੇ ਨੂੰ, ਸਫਲਤਾ ਨੂੰ ਅੰਦਰ ਬੁਲਾਉਣਾ ਚਾਹੁੰਦਾ ਹੈ, ਉੱਥੋਂ ਅਸੀਂ ਚਲੇ ਜਾਂਦੇ ਹਾਂ। ਜੋ ਪ੍ਰੇਮ ਨੂੰ ਅੰਦਰ ਬੁਲਾਉਂਦਾ ਹੈ, ਬਾਕੀ ਦੋਨੇ ਵੀ ਇੱਕ ਇੱਕ ਕਰਕੇ ਪ੍ਰਵੇਸ਼ ਕਰ ਹੀ ਜਾਂਦੇ ਹਾਂ। ਉਹ ਔਰਤ ਜੋ ਹੈ ਪਛਤਾਉਂਦੀ ਰਹਿ ਗਈ, ਉਹ ਮਹਾਤਮਾ ਜੀ ਚਲੇ ਗਏ। ਕਹਾਣੀ ਬਹੁਤ ਛੋਟੀ ਜਿਹੀ ਹੈ, ਪਰ ਜੀਵਨ ਦਾ ਸਾਰ ਸਿਖਾਉਂਦੀ ਹੈ ਕਿ ਜਿਸ ਦੇ ਘਰ ਵਿੱਚ ਪ੍ਰੇਮ ਹੈ, ਜਿਸ ਦੇ ਘਰ ਵਿੱਚ ਪਿਆਰ ਹੈ, ਉਸ ਦੇ ਉੱਥੇ ਆਪਣੇ ਆਪ ਬਾਕੀ ਚੀਜ਼ਾਂ ਆਉਂਦੀਆਂ ਹਨ, ਕਿਉਂਕਿ ਖੁਸ਼ੀਆਂ ਖੁਸ਼ੀਆਂ ਨੂੰ ਅਟਰੈਕਟ ਕਰਦੀਆਂ ਹਨ, ਹੈਪੀਨੈਸ ਹੈਪੀਨੈਸ ਨੂੰ ਅਟਰੈਕਟ ਕਰਦੀ ਹੈ। ਅਸੀਂ ਕਈ ਵਾਰ ਇਹੀ ਸੋਚਦੇ ਰਹਿੰਦੇ ਹਾਂ ਕਿ ਇਹ ਨਹੀਂ ਮਿਲਿਆ, ਉਹ ਨਹੀਂ ਮਿਲਿਆ, ਅੰਦਰ ਹੀ ਅੰਦਰ ਦੁਖੀ ਹੋ ਰਹੇ ਹੁੰਦੇ ਹਾਂ, ਚਿੜਚਿੜੇ ਹੁੰਦੇ ਜਾ ਰਹੇ ਹੁੰਦੇ ਹਾਂ, ਨਫ਼ਰਤੀ ਹੁੰਦੇ ਜਾ ਰਹੇ ਹਾਂ, ਜੈਲਸੀ ਸਾਡੇ ਅੰਦਰ ਆ ਜਾਂਦੀ ਹੈ ਅਤੇ ਉਹ ਫਿਰ ਜੋ ਚੀਜ਼ਾਂ ਆਉਣੀਆਂ ਸੀ ਉਹ ਨਹੀਂ ਆ ਪਾਉਂਦੀਆਂ। ਤਾਂ ਸਕਸੈਸ ਦੇ ਪਿੱਛੇ, ਪੈਸੇ ਦੇ ਪਿੱਛੇ ਦੌੜੋ, ਭੱਜੋ, ਉਸ ਤੋਂ ਪਹਿਲਾਂ ਪਿਆਰ ਲੈ ਕੇ ਆਓ। ਪਰਿਵਾਰ ਵਿੱਚ ਪ੍ਰੇਮ ਹੋਵੇ, ਤੁਹਾਡੇ ਅੰਦਰ ਪ੍ਰੇਮ ਦੀ ਭਾਵਨਾ ਹੋਵੇ, ਦੂਜਿਆਂ ਨੂੰ ਦੇਖ ਕੇ ਤੁਹਾਡੇ ਚਿਹਰੇ ਤੇ ਮੁਸਕਾਨ ਆ ਜਾਵੇ, ਅਜਿਹੀ ਭਾਵਨਾ ਹੋਵੇ ਤਾਂ ਜ਼ਿੰਦਗੀ ਬਹੁਤ ਸੁਲਝ ਜਾਂਦੀ ਹੈ। ਧੰਨਵਾਦ।